ਨੇ ਉਹਦਾ ਨਾਮ ਸਾਨੂੰ ਕੀ ਕੰਮ ਕਰਦੇ 릭ਸ਼ਾ ਚਲਾਉਣਾ ਐਤੋਂ ਬਹੁਤ ਜ਼ਿਆਦਾ ਤੋਂ ਹੁੰਦਾ ਇਹ ਤਾਂ ਬਹੁਤ ਜਿਆਦਾ ਇਹ ਲੱਭਦਾ ਇੱਕ ਖਣੀ ਦੋ ਫਰ ਦੋ ਬੰਦਾ ਨਹੀਂ ਲੱਭਦਾ ਦੇ ਐਨੀ ਧੁੰਦਿਆ ਬਹੁਤ ਜਿਆਦਾ ਠੀਕ ਰੱਖੇ ਇਹਦਾ ਕੰਮ ਕਰਦੇ ਪਰੇਸ਼ਾਨੀ ਨਹੀਂ ਹੋਣੀ ਹੋਣੀ ਐਦਾਂ ਨਹੀਂ ਲੱਭਦਾ ਜਿਹੜੀ ਗਾੜੀ ਖਣੀ ਤਾਂ ਪਰੇਸ਼ਾਨੀ ਤਾਂ ਹੋਣੀ ਹੋਣੀ ਆ ਪਰੇਸ਼ਾਨੀ ਕੋਈ ਚੀਜ਼ ਵੀ ਹੈ ਵਿੱਚ ਵੱਜ ਸਕਦੀ ਆ ਪਲੇਟ ਪੈਂਦੀ ਸਭ ਲੱਭਦਾ ਕੱਖ ਨਹੀਂ ਆਸੀ ਜਿੰਨੀ ਵੇਂਦੋ ਹੁੰਦੇ ਆਏ ਤੁਸੀਂ ਨਹੀਂ ਪਹਿਲੀ ਤੋਂ ਹੁੰਦੇ ਸੰਗਰਾਮ ਤੋਂ ਵੀ ਪਈ ਵੇਹ ਪਰ ਇੰਨੀ ਨਹੀਂ ਪਈ ਥੋੜੀ ਵੇਹ ਪਰ ਬਹੁਤ ਜਿਆਦੀ ਹਾਜਤ ਹੈ ਮੇਰੇ ਖੇਤਾਂ ਉੱਤੇ ਨਹੀਂ ਨਹੀਂ ਇtanto ਨਹੀਂ ਹੁੰਦਾ ਮੈਂ ਫਿਰ ਮੈਨੂੰ ਜਦੋਂ ਸਵਾਰੀ ਦਾ ਫੋਨ ਲਾਇਆ ਸਹਤੇ ਵੀ ਆਏ ਰਾਤ ਆਦੇ ਉਹ ਰਾਤ ਵੀ ਆਏ ਨਾ ਮੈਂ ਉਹਦਾ ਨਿਕਲਿਆ ਫਿਰ ਸਵੇਰੇ 4:30 ਵਜੇ ਕਰੋ ਫਿਰ ਵੀ ਕਿਉਂ ਸਵਾਰੀ ਛੱਡ ਗਏ ਹਾਂ ਸਵਾਰੀਆਂ ਛੱਡ ਕੇ ਆਉਂਦੋਂ ਪਰੇਸ਼ਾਨੀ ਨਹੀਂ ਹੋਣੀ ਹੋਣੀ ਹੈ ਪਰੇਸ਼ਾਨੀ ਤਾਂ ਬਹੁਤ ਜਿਆਦੀ ਹੁੰਦੀ ਹੈ ਇਹਨੇ ਲੱਭੇ ਗੜੀ ਕੱਖ ਨਹੀਂ ਦੇ ਇਸੇ 10 ਮਿੰਟਾਂ ਵਿੱਚ ਪਸਟਾਨ ਜਾਣੀ ਦੋ 15 ਮਿੰਟੇ ਚਾਹੀਦਾ ਨਾਮ ਕੀ ਕਰਦਾ ਗੁਰਨਾਮ ਸਿੰਘ ਕੀ ਨਾਮ ਕਰਦਾ ਮੇਰਾ ਨਾਮ ਟਿੰਕੂ ਭਾਈ ਆਹ ਥੋਂ ਦਾ ਬਹੁਤ ਜ਼ਬਰਦਸਤ ਪਈ ਹੈ ਮਾਰਾ ਜੀ ਅੱਜ ਪਹਿਲਾ ਦਿਨ ਨਾ 25 ਤਰੀਕ ਹੈ ਵੱਡਾ ਦਿਨ ਨਾ ਮਾਰਾ ਜੀ ਬਹੁਤ ਵੱਡੀ ਧੁੰਦ ਪਈ ਹੈ ਜਦੋਂ ਅੰਨੇ ਰਸਤਾ ਨਾ ਯਾਨੇ ਹੁੰਦੇ ਆ ਫੇਰ ਕਿ ਨਾ ਜਾਂਦੇ ਸ। ਸਵੇਰੇ 5:30 ਵਜੇ ਆ ਜੀ ਦਾ ਮਾਰਾ ਜੀ। ਫੇਰ ਦਾ ਹਿਆਰ ਲਾ ਕੇ ਬੈਠੇ ਰਹੇ ਕੋਈ ਬੋਣੀ ਨਹੀਂ ਕੋਈ ਕੁਝ ਨਹੀਂ ਕੋਈ ਗਾਗ ਨਹੀਂ ਕੋਈ ਕੁਝ ਨਹੀਂ ਆਉਂਦੀ ਆ ਜੀ। ਕੋਈ ਕੋ ਨੱਬਣੀ ਨਹੀਂ ਆ ਬਾਹਰ ਤੋਂ। ਕੋਈ ਸੀ ਨਹੀਂ ਨੱਬਣੀ ਅਵੇ ਲੋਕ। ਕੋਈ ਨਾ ਯਾ ਨਹੀਂ ਹੁੰਦੇ ਆ। ਕੀ ਕਿਹੜਾ ਜਾਂਦੇ ਜਿਹੜਾ ਢੁੰਡਦੇ ਨੇ ਤੂੰ। ਤੂੰ ਹੁੰਦੇ ਜੀ ਵੇਖੋ ਜੀ ਤੇ ਗੱਡੀਆਂ ਗੁੱਡੀਆਂ ਚਲਾਉਂਦੇ ਆਪਾਂ ਤੇ ਹੀ ਜੰਨੇ ਚਲੋ Holi ਸਲੋ ਦੇਖ ਕੇ ਚਲੋ। ਬਾਕੀ ਐਕਸੀਡੈਂਟ ਦਾ ਵੀ ਬੜਾ ਖਤਰਾ ਵਾ। ਸਭ ਕੁਝ ਹੋ ਸਕਦਾ। ਬਹੁਤ ਜ਼ਿਆਦਾ ਜੰਨੇ ਢੁੰਡਦੇ। ਤੂੰ ਹੁੰਦੇ ਤਾਂ ਬਹੁਤ ਜ਼ਬਰਦਸਤ ਆ। ਅੱਜ ਪਹਿਲੀ ਧੁੰਦਾ ਮਾਰ ਇਹ ਨੰਦਾ ਬੀਰਾ ਲਾਜੀ ਇੱਥੋਂ ਦਪੇਲੀ ਪਈ ਐ ਸੀ ਹਾਂਜੀ ਹਾਂਜੀ ਕਿੰਨੇ ਪਰਸੈਂਟ ਲੋਕਾਂ ਨੂੰ ਇਹ ਬੜੀ ਪਰੇਸ਼ਾਨੀ ਐ ਜੀ ਮੈਂ ਰਿਕਸ਼ਾ ਗੱਡੀ ਤੇ ਮਗੇ ਮਗੇ ਆ ਹੋਰ ਪਰੇਸ਼ਾਨੀ ਐ ਲੋਕਾਂ ਨੂੰ ਕਿੰਨੇ ਕਿਹੜੀ ਢੰਡ ਤੇ ਬਹੁਤ ਜ਼ਿਆਦਾ ਢੰਡਾ ਜੀ ਆ ਰਹੀ ਲਾਗੋ ਨਹੀਂ ਬੰਦਾ ਦਿਸਣ ਦੇ ਆ ਰਿਹਾ ਕੋਈ ਗੱਡੀ ਨਹੀਂ ਦੇਤੀ ਲਾਗੋ ਕੀ ਕਹਣਾ ਜਾਂਦੇ ਨੇ ਵਹੀਕਲ ਚਲਾਉਂਦੇ ਆ ਮਤਲਬ ਆਪਣੇ ਧਿਆਨ ਨਾਲ ਚਲਾਉਣਾ ਬੜੀਆਂ ਇਹਦੇ ਕਹਿੰਦੇ ਵੀ ਬਹੁਤ ਆਸਤੇ ਜਾਣਾ ਚਾਹੀਦਾ ਲੰਦਾਂ ਲੰਦਾਂ ਚਾਗੇ ਜਾਣਾ ਚਾਹੀਦਾ ਤੇ ਨਹੀਂ ਪਤਾ ਲੱਗੇ। ਬਈ ਅਗੋਂ ਚੀਜ਼ ਆ ਰਹੀ ਆ ਵੇਖੋ ਲਫਾਂ ਰੇੜਾ ਨਹੀਂ ਦਿਸਣਦਿਆ। ਸਾਵਧਾਨੀ ਵਰਤਣੀ ਚਾਹੀਦੀ। ਹਾਂਜੀ ਸਾਵਧਾਨੀ ਵਰਤਣੀ ਚਾਹੀਦੀ ਆ। ਬੜੇ ਹੌਂਸਲੇ ਨਾਲ ਚੱਲਣਾ ਚਾਹੀਦਾ ਢੁੰਡ ਬਹੁਤ ਜ਼ਿਆਦਾ। ਕੀ ਨਾਮ ਤੁਹਾਡਾ? ਵੀਰ ਆਲਾ ਜੀ।